ਕਿਵੇਂ ਦਾ ਐਕਸਪੀਰੀਅੰਸ ਰਿਹਾ ਸੈੱਟ ਤੇ, ਕਿੰਨੀ ਕੁ ਮਸਤੀ ਕੀਤੀ, ਕਿਵੇਂ ਦਾ ਮਾਹੌਲ ਸੀਗਾ, ਐਕਟਰਸ ਦੇ ਨਾਲ ਰਿਸ਼ਤਾ ਕਿਵੇਂ ਦਾ ਬਣਿਆ?
ਨਹੀਂ ਸਰ, ਇਹ ਬੜੀ ਸੀਰੀਅਸ ਤੇ ਇਮੋਸ਼ਨਲ ਫਿਲਮ ਹੈਗੀ ਹੈ, ਉੱਤੇ ਮਸਤੀ ਮੁਸਤੀ ਨਹੀਂ ਹੁੰਦੀ ਹੈ। ਜਿਹੀਆਂ ਫਿਲਮਾਂ ਜਦੋਂ ਤੁਸੀਂ ਬਣਾਉਂਦੇ ਹੋ ਜਿੱਥੇ ਲੋਕਾਂ ਦੇ ਇਮੋਸ਼ਨ ਇਨਵੋਲਵ ਹੁੰਦੇ ਨੇ, ਉੱਥੇ ਮਸਤੀ ਨਹੀਂ ਕਰੀਦੀ ਹੁੰਦੀ।
ਆਪਾਂ ਮਤਲਬ ਕਹਿ ਸਕਦੇ ਕਿ ਬਿਹਾਈਂਡ ਦਾ ਜੇ ਸੈੱਟ ਸੀਨ ਦੀ ਗੱਲ ਕਰੀਏ ਤਾਂ ਉਦੋਂ ਵੀ ਸੀਰੀਅਸ ਹੀ ਮਾਹੌਲ ਰਿਹਾ।
ਨਹੀਂ, ਸੀਰੀਅਸ ਜਾਣੀ ਅਸੀਂ ਰੋ ਨਹੀਂ ਰਹੇ ਸੀ ਬਹਿ ਕੇ, ਪਰ ਪਰ ਯੈਸ, ਇੱਕ ਇਮੋਸ਼ਨਲ ਕਹਾਣੀ ਹੈ, ਇੱਕ ਇਮੋਸ਼ਨਲ ਫਿਲਮ ਹੈਗੀ ਹੈ।
Maa Jaye ਫਿਲਮ ਉਨੱਤੀ ਅਗਸਤ ਨੂੰ ਆ ਰਹੀ ਹੈ ਸਿਨੇਮਾ ਘਰਾਂ ਦੇ ਵਿੱਚ ਤੇ ਤੁਹਾਡੀ ਮੁਲਾਕਾਤ ਜੋ ਕਿ ਹੁਣ Maa Jaye ਦੇ ਬੇਹੱਦ ਖਾਸ ਐਕਟਰ Jimmy Sheirgill ਸਰ ਦੇ ਨਾਲ ਕਰਵਾ ਰਹੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਜੀ ਸਾਰਿਆਂ ਨੂੰ।
ਕਿਵੇਂ ਦਾ ਐਕਸਪੀਰੀਅੰਸ ਰਿਹਾ ਸੈੱਟ ਤੇ, ਕਿੰਨੀ ਕੁ ਮਸਤੀ ਕੀਤੀ, ਕਿਵੇਂ ਦਾ ਮਾਹੌਲ ਸੀਗਾ, ਐਕਟਰਸ ਦੇ ਨਾਲ ਰਿਸ਼ਤਾ ਕਿਵੇਂ ਦਾ ਬਣਿਆ?
ਨਹੀਂ ਸਰ, ਇਹ ਬੜੀ ਸੀਰੀਅਸ ਤੇ ਇਮੋਸ਼ਨਲ ਫਿਲਮ ਹੈਗੀ ਹੈ, ਉੱਤੇ ਮਸਤੀ ਮੁਸਤੀ ਨਹੀਂ ਹੁੰਦੀ ਹੈ। ਜਿਹੀਆਂ ਫਿਲਮਾਂ ਜਦੋਂ ਤੁਸੀਂ ਬਣਾਉਂਦੇ ਹੋ ਜਿੱਥੇ ਲੋਕਾਂ ਦੇ ਇਮੋਸ਼ਨ ਇਨਵੋਲਵ ਹੁੰਦੇ ਨੇ, ਉੱਥੇ ਮਸਤੀ ਨਹੀਂ ਕਰੀਦੀ ਹੁੰਦੀ।
ਆਪਾਂ ਮਤਲਬ ਕਹਿ ਸਕਦੇ ਕਿ ਬਿਹਾਈਂਡ ਦਾ ਜੇ ਸੈੱਟ ਸੀਨ ਦੀ ਗੱਲ ਕਰੀਏ ਤਾਂ ਉਦੋਂ ਵੀ ਸੀਰੀਅਸ ਹੀ ਮਾਹੌਲ ਰਿਹਾ।
ਨਹੀਂ, ਸੀਰੀਅਸ ਜਾਣੀ ਅਸੀਂ ਰੋ ਨਹੀਂ ਰਹੇ ਸੀ ਬਹਿ ਕੇ, ਪਰ ਪਰ ਯੈਸ, ਇੱਕ ਇਮੋਸ਼ਨਲ ਕਹਾਣੀ ਹੈ, ਇੱਕ ਇਮੋਸ਼ਨਲ ਫਿਲਮ ਹੈਗੀ ਹੈ। ਜਦੋਂ ਸਾਡਾ ਕੰਮ ਖਤਮ ਹੋ ਜਾਂਦਾ ਸੀ, ਉਹ ਡਿਫਰੈਂਟ ਗੱਲ ਹੁੰਦੀ ਹੈ ਵੀ ਇੱਕ ਵਾਰੀ ਸਾਡਾ ਪੈਕਅਪ ਹੋ ਗਿਆ ਜਾਂ ਲੰਚ ਬ੍ਰੇਕ ਹੋ ਗਿਆ, ਉਦੋਂ ਅਸੀਂ ਬਹਿ ਕੇ ਗੱਲਾਂ ਕਰ ਰਹੇ ਹਾਂ। ਬਟ ਅਦਰਵਾਈਜ਼ ਸਾਰੇ ਐਕਟਰ ਜਿਹੜੇ ਸੀਗੇ, ਜਿਨ੍ਹਾਂ ਦਾ ਜੋ ਜੋ ਮਾਹੌਲ ਸੈੱਟ ਦੇ ਉੱਤੇ ਸੀਗਾ, ਉਹ ਇੱਕ ਬਹੁਤ ਕੰਮ ਵਾਲਾ ਮਾਹੌਲ ਸੀ।
ਅਸੀਂ ਜਾਣਦੇ ਹਾਂ ਕਿ ਬੇਹੱਦ ਖਾਸ ਜਿਹੜੀ ਕਿ ਤੁਹਾਡੀ ਅਦਾਕਾਰੀ ਹਰ ਵਾਰੀ ਅਸੀਂ ਦੇਖਦੇ ਹਾਂ, ਬਹੁਤ ਬਖੂਬੀ ਤੁਸੀਂ ਨਿਭਾਉਂਦੇ ਹੋ, ਤੇ ਮੈਂ ਇਹ ਵੀ ਜਾਣਨਾ ਚਾਹੂੰਗੀ ਕਿ ਜਦੋਂ ਤੁਹਾਨੂੰ ਪਤਾ ਲੱਗਿਆ ਕਿ Maa Jaye ਮੂਵੀ ਦੀ ਜਦੋਂ ਤੁਹਾਨੂੰ ਤੁਸੀਂ ਸਕ੍ਰਿਪਟ ਦੇਖੀ ਤੇ ਬਹੁਤ ਵੱਖਰਾ ਕਨਸੈਪਟ ਜੇ ਆਪਾਂ ਗੱਲ ਕਰੀਏ punjabi industry ਦੇ ਵਿੱਚ ਆਇਆ ਹੈ, ਤੇ ਕਿਵੇਂ ਦਾ ਲੱਗਿਆ, ਚੈਲੰਜਿੰਗ ਲੱਗਿਆ ਕਿ ਮਤਲਬ ਤੁਹਾਨੂੰ ਲੱਗਿਆ ਵੀ ਹਾਂ ਮੈਂ ਕਰ ਲੂੰਗਾ, ਕਿਵੇਂ ਦਾ ਐਕਸਪੀਰੀਅੰਸ ਸੀਗਾ ਜਦੋਂ ਤੁਸੀਂ ਸਕ੍ਰਿਪਟ ਰੀਡ ਕੀਤੀ?
ਦੇਖੋ ਜੀ, ਇਹ ਗੱਲਾਂ ਤਾਂ ਹੁਣ ਤੁਸੀਂ ਮੈਨੂੰ ਕਹਿ ਰਹੇ ਹੋ, Trailer ਦੇਖਣ ਤੋਂ ਬਾਅਦ ਵੀ ਤੁਹਾਨੂੰ ਵੱਖਰਾ ਕਨਸੈਪਟ ਲੱਗ ਰਿਹਾ ਸਾਰਾ ਕੁਝ ਹੈ। ਮੇਬੀ ਮੇਰਾ ਵੀ ਇਹੀ ਓਪੀਨੀਅਨ ਸੀ, ਜਦੋਂ ਮੇਰੇ ਕੋਲ ਕਹਾਣੀ ਆਈ, ਜਦੋਂ ਮੇਰੇ ਕੋਲ ਸਕ੍ਰਿਪਟ ਆਈ, ਮੈਨੂੰ ਵੀ ਇਹੀ ਲੱਗਿਆ ਸੀ ਵੀ ਕੁਝ ਬਹੁਤ ਇਮੋਸ਼ਨਲ ਹੈ। ਉਹ ਇਮੋਸ਼ਨ ਮੇਰੇ ਅੰਦਰ ਵੀ ਪੈਦਾ ਹੋਏ ਉਦੋਂ, ਮੇਰੀ ਵੀ ਅੱਖਾਂ 'ਚ ਹੰਝੂ ਆਏ, ਯਾਰ ਕਿਆ ਕਮਾਲ ਦਾ ਕਨਸੈਪਟ ਹੈ। ਸੋ ਮੈਂ ਫਿਲਮ ਕੀਤੀ। ਮੈਂ ਉਮੀਦ ਕਰਦਾ ਉਵੇਂ ਹੀ ਲੋਕੀ ਜਦੋਂ ਜਾ ਕੇ ਫਿਲਮ ਨੂੰ ਦੇਖਣਗੇ, ਉਹ ਇੰਜੋਏ ਕਰਨਗੇ।
ਜੇ ਆਪਾਂ ਗੱਲ ਕਰੀਏ ਇੰਨੀਆਂ ਫਿਲਮਾਂ ਤੁਸੀਂ ਕੀਤੀਆਂ ਨੇ ਅਤੇ ਕਿਹੜਾ ਕਿਰਦਾਰ ਜਾਂ ਫਿਰ ਕਿਹੜੀ ਫਿਲਮ ਤੁਹਾਡੇ ਦਿਲ ਤੇ ਸਭ ਤੋਂ ਨੇੜੇ ਹੈ? ਵੈਸੇ ਤਾਂ ਸਾਰੀਆਂ ਹੀ ਹੋਣਗੀਆਂ, ਪਰ ਕੋਈ ਯਾਦਗਾਰ ਪਲ ਹੋਵੇ ਉਸ ਫਿਲਮ ਦਾ ਕਿ ਜੋ ਕਦੇ ਨਹੀਂ ਭੁੱਲ ਸਕਦੇ।
ਨਹੀਂ, ਇਸ ਵੇਲੇ ਤਾਂ Maa Jaye ਬਹੁਤ ਬਹੁਤ ਜ਼ਿਆਦਾ ਇੱਕ ਬਹੁਤ ਪਿਆਰੀ, ਇੱਕ ਬਹੁਤ ਕਮਾਲ ਦੀ ਫਿਲਮ ਜਿਹਦੇ ਨਾਲ ਹਰ ਬੰਦਾ ਰਿਲੇਟ ਕਰ ਸਕਦਾ, ਉਸ ਟਾਈਪ ਦੀ ਫਿਲਮ ਹੈ ਤੇ ਇਸ ਵੇਲੇ ਸਾਰੇ ਇਮੋਸ਼ਨ ਮੇਰੇ ਇਸੇ ਫਿਲਮ ਨਾਲ ਜੁੜੇ ਹੋਏ ਨੇ।
ਆ, ਤੁਸੀਂ ਪੰਜਾਬੀ ਸਿਨੇਮਾ ਦੇ ਵਿੱਚ ਵੀ ਕੰਮ ਕਰਦੇ ਹੋ, ਤੁਸੀਂ ਹਿੰਦੀ ਸਿਨੇਮਾ ਦੇ ਵਿੱਚ ਵੀ ਕੰਮ ਕੀਤਾ ਆ, ਕਿਹੜਾ ਸਭ ਤੋਂ ਜ਼ਿਆਦਾ ਤੁਹਾਡੇ ਦਿਲ ਦੇ ਨੇੜੇ ਆ? ਥੋੜਾ ਜਿਹਾ ਔਖਾ ਸਵਾਲ ਹੈ।
ਨਹੀਂ, ਮੇਰੇ ਦਿਲ ਦੇ ਨੇੜੇ ਫਿਲਮਾਂ ਨੇ ਯਾਰ, ਮੈਂ ਫਿਲਮਾਂ ਪਸੰਦ ਕਰਦਾ। ਕੱਲ੍ਹ ਨੂੰ ਮੈਨੂੰ ਸਾਊਥ ਵਾਲੇ ਬੁਲਾਉਣਗੇ, ਐਕਟਿੰਗ ਕਰਾਉਣਗੇ, ਮੈਂ ਮੇਰੇ ਮੈਂ ਉਹ ਵੀ ਇੰਜੋਏ ਕਰਾਂਗਾ। ਕੱਲ੍ਹ ਨੂੰ ਮੈਨੂੰ ਬੰਗਾਲੀ ਬੁਲਾਉਣਗੇ ਤੇ ਕਹਿਣਗੇ ਤੁਸੀਂ ਬੰਗਾਲੀ ਫਿਲਮ ਕਰੋ, ਉਹਦੇ ਵਿੱਚ ਵੀ ਮਿਹਨਤ ਕਰਾਂਗੇ, ਉਹਦੇ ਵਿੱਚ ਵੀ ਇੰਜੋਏ ਕਰਾਂਗੇ। ਮੇਰੇ ਲਈ ਸਿਨੇਮਾ ਸਾਰਾ ਕੁਛ,
ਸਾਊਥ ਦੇ ਵਿੱਚ ਜੇ ਤੁਹਾਨੂੰ ਬੁਲਾ ਲਿਆ?
ਉਹ ਵੀ ਜਾ ਕੇ ਇੰਜੋਏ ਕਰਾਂਗੇ। ਮਿਹਨਤ ਕਰਨੀ ਪਊਗੀ, ਉਹਨਾਂ ਦੀ ਲੈਂਗੁਏਜ ਸਿੱਖਣੀ ਪਊਗੀ, ਉਹ ਸਿੱਖਾਂਗੇ ਜਿੰਨਾ ਵੀ ਕਰ ਸਕਦੇ ਹਾਂ, ਪਰ ਸਿਨੇਮਾ ਮੇਰੇ ਲਈ ਬਹੁਤ ਇੰਪੋਰਟੈਂਟ
ਤੇ ਮੈਂ ਐਕਟਿੰਗ 'ਚ ਆਪਾਂ ਗਏ।
ਹੈ। ਐਕਟਿੰਗ, ਫਿਲਮਾਂ, ਸਿਨੇਮਾ, ਸਿਨੇਮਾ।
ਤੇ ਲਾਸਟ ਸਵਾਲ, ਜ਼ਿਆਦਾ ਟਾਈਮ ਨਹੀਂ ਲਵਾਂਗੇ ਤੁਹਾਡਾ। ਅ, ਮੈਂ ਇਹ ਜਾਣਨਾ ਚਾਹੁੰਦੀ ਹਾਂ ਕਿ ਫੈਨਸ, ਮੈਨੂੰ ਤਾਂ ਬਹੁਤ ਅੱਛਾ ਲੱਗਿਆ Trailer, ਫੈਨਸ ਨੇ ਵੀ ਦੇਖ ਹੀ ਲਿਆ ਹੋਣਾ, ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਫਿਲਮ ਦੇ ਬਾਰੇ?
ਉਹਨਾਂ ਨੂੰ ਮੈਂ ਕੀ ਕਹਿਣਾ ਹੈ, ਉਹ ਆਪ ਸਮਝਦਾਰ ਨੇ। ਜੇ ਉਹਨਾਂ ਨੂੰ Trailer ਪਸੰਦ ਆਇਆ ਹੋਊਗਾ, ਜੇ ਉਹਨਾਂ ਨੂੰ ਲੱਗ ਰਿਹਾ ਵੀ ਇਹ ਫਿਲਮ ਦੇਖਣ ਵਾਲੀ ਹੈ, ਤੇ ਹੁਣ ਤਾਂ ਇੰਨਾ ਜ਼ਿਆਦਾ ਲੋਕਾਂ ਨੇ ਓ ਟੀ ਟੀ ਸਾਰਾ ਕੁਝ ਦੇਖ ਲਿਆ ਕਿ ਉਹਨਾਂ ਨੂੰ ਸਮਝ ਆ ਗਈ ਹੈ ਵੀ ਕਿਹੜੀ ਫਿਲਮ ਥੀਏਟਰ ਦੇ ਵਿੱਚ ਜਾ ਕੇ ਦੇਖਣੀ ਚਾਹੀਦੀ ਹੈ, ਕਿਹੜੀ ਨਹੀਂ। ਜੇ ਉਹਨਾਂ ਨੂੰ ਐਂ ਲੱਗਦਾ ਇਹੋ ਜਿਹੀ ਫਿਲਮ ਹੈ ਜਿਹੜੀ ਕਿ ਥੀਏਟਰ ਦੇ ਵਿੱਚ ਜਾ ਕੇ ਦੇਖਣੀ ਚਾਹੀਦੀ ਹੈ, ਤਾਂ ਪਲੀਜ਼ ਆਪਣੀ ਫੈਮਿਲੀ ਨੂੰ ਲੈ ਕੇ ਜਾਓ, ਤੁਸੀਂ ਇੰਜੋਏ ਕਰੋਗੇ, ਇਹ ਮੇਰਾ ਵਾਅਦਾ।
ਤੇ ਇਹ ਸੀ Jimmy Sheirgill ਸਰ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਤੇ ਇੰਨਾ ਵਧੀਆ ਜਿਹੜਾ ਕਿ ਇਹਨਾਂ ਨੇ ਆਪਣੇ ਸਵਾਲਾਂ ਦਾ ਜਵਾਬ ਬਖੂਬੀ ਨਿਭਾਇਆ ਹੈ। ਤੇ ਤੁਸੀਂ ਵੀ ਜਾ ਕੇ ਉਨੱਤੀ ਅਗਸਤ ਨੂੰ ਸਿਨੇਮਾ ਦੇ ਵਿੱਚ ਦੇਖ ਸਕਦੇ ਹੋ Maa Jaye.